ਗੁਰਦਾਸਪੁਰ ਦੇ ਪਿੰਡ ਬੱਬੋਵਾਲ ਵਿਖੇ ਸਥਿਤ ਥੇਹ ਵਾਲਾ ਗੁਰਦੁਆਰਾ ਸਾਹਿਬ ਅੰਦਰ ਮੁੱਖ ਸੇਵਾਦਾਰ ਦੇ ਰਿਹਾਇਸ਼ੀ ਤਿੰਨ ਕਮਰਿਆਂ ਨੂੰ ਸ਼ਾਰਟ ਸਰਕਟ ਕਾਰਨ ਲੱਗੀ ਅੱਗ। ਕੱਪੜੇ ਤੇ ਸਮਾਨ ਸੜਿਆ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਜੀ ਫਾਇਰ ਅਫਸਰ ਗੁਰਦਾਸਪੁਰ ਸੁਖਵਿੰਦਰਪਾਲ। ਸਾਨੂੰ ਨਾ ਚਾਰ ਵੱਜ ਕੇ ਵੀਹ ਮਿੰਟ ਤੇ ਫੋਨ ਕਾਲ ਆਉਂਦੀ ਪੁਲਿਸ ਕੰਟਰੋਲ ਰੂਮ ਤੋਂ ਵੀ ਇੱਦਾਂ ਥੇ ਵਾਲੇ ਬਥਵਾਲੇ ਗੁਰਦੁਆਰੇ ਦੇ ਨਾ ਕਮਰੇ ਦੇ ਅੰਦਰ ਅੱਗ ਲੱਗ ਗਈ ਆ। ਅਸੀਂ ਇੱਥੇ ਆ ਕੇ ਵੇਖਿਆ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕੁਆਟਰ ਜਿਹੜੇ, ਉਹਨਾਂ ਦੇ ਅੰਦਰ ਅੱਗ ਲੱਗੀ ਸੀ, ਜਿਹਦੇ ਵਿੱਚ ਬਿਸਤਰੇ ਸੀ, ਫਰਨੀਚਰ ਸੀ ਅਤੇ ਹੋਰ ਸਮਾਨ ਸੀ, ਤੇ ਜਿਹਨਾਂ ਨੂੰ ਅਸੀਂ ਮੌਕੇ ਤੇ ਆ ਕੇ ਕੰਟਰੋਲ ਕਰ ਦਿੱਤਾ ਤੇ ਸਮਾਨ ਬਾਹਰ ਕੱਢ ਰਹੇ ਹਾਂ ਜਿਹੜਾ ਬਚਿਆ ਸਮਾਨ।
ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਨੇ?
ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ ਮੌਕੇ ਤੇ।
ਕਿੰਨੀ ਕੁ ਭੜਕੀ ਹੈ ਅੱਗ?
ਅੱਗ ਕਾਫੀ ਜ਼ਿਆਦਾ ਭੜਕੀ ਹੋਈ ਸੀ ਤੇ ਮੌਕੇ ਤੇ ਆ ਕੇ ਤੇ ਆਪਾਂ ਦੋ ਗੱਡੀਆਂ ਦੀ ਮਦਦ ਨਾਲ ਅੱਗ ਤੇ ਕੰਟਰੋਲ ਕਰਤਾ ਜੀ।
ਪਤਾ ਲੱਗਿਆ ਕੁਛ ਕਾਰਨ ਦਾ?
ਨਹੀਂ, ਕਾਰਨ ਦਾ ਹਜੇ ਪਤਾ ਨਹੀਂ ਲੱਗ ਸਕਿਆ ਜੀ।
ਸਥਿਤੀ ਕੰਟਰੋਲ 'ਚ ਬਿਲਕੁਲ?
ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ ਹੁਣ।
ਕੋਈ ਜਾਨੀ ਨੁਕਸਾਨ ਕੋਈ?
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ।
ਸਰ, ਦੱਸ ਦਿਓ ਜੀ ਇੱਥੇ ਅੱਗ ਦੀ ਘਟਨਾ ਕੀ ਹੈ ਸਾਰਾ?
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਅ, ਗੁਰਦੁਆਰਾ ਸਾਹਿਬ ਜਿੱਥੇ ਬਾਬਾ ਜੀ ਦਾ ਰਿਹਾਇਸ਼ੀ ਸਥਾਨ ਆ, ਉੱਥੇ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਚੁੱਕੀ ਸੀ ਤੇ ਜਿਹੜੀ ਅਸੀਂ ਅੱਗ ਨੂੰ ਕਾਬੂ ਕਰ ਲਿਆ, ਪਰ ਹਲੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੱਗੀ।
ਕਿੰਨੇ ਕਮਰੇ ਸੀ?
ਇਹ ਜੀ ਪਿੱਛੇ ਬਾਬਾ ਜੀ ਦੀ ਜਿੱਥੇ ਆਪਣੀ ਰਿਹਾਇਸ਼ ਉੱਥੇ ਜੀ ਦੋ ਤਿੰਨ ਦੋ ਕਮਰੇ ਨੇ ਜੀ।
ਕਿੰਨੇ ਕਮਰੇ?
ਕੀ ਕੀ ਨੁਕਸਾਨ ਹੈ?
ਇਹਦੇ 'ਚ ਜੀ ਉਹਨੇ ਦੱਸਣ ਮੁਤਾਬਕ ਵੀ ਇੱਥੇ ਜਿਹੜੇ ਸੀ ਘਿਓ ਵਗੈਰਾ ਵੀ ਪਿਆ ਸੀ ਤੇ ਸਮਾਨ ਆ ਜਿਹੜੇ ਬਿਸਤਰੇ ਵਗੈਰਾ ਕਾਫੀ ਪਏ।
ਬਾਕੀ ਸਥਿਤੀ ਕੰਟਰੋਲ 'ਚ?
ਹਾਂਜੀ, ਬਾਕੀ ਸਥਿਤੀ ਕੰਟਰੋਲ 'ਚ।